ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕੱਲ੍ਹ ਚੰਡੀਗੜ੍ਹ ਪ੍ਰੈਸ ਕਲੱਬ ਦੇ ਵਿੱਚ ਮੈਂ ਗਿਆ। ਚੰਡੀਗੜ੍ਹ ਪ੍ਰੈਸ ਕਲੱਬ ਦੇਸ਼ ਦੀਆਂ ਚੰਗੀਆਂ, ਸਭ ਤੋਂ ਵਧੀਆ ਪ੍ਰੈਸ ਕਲੱਬਾਂ ਚੋਂ ਤੇ ਅਮੀਰ ਪ੍ਰੈਸ ਕਲੱਬਾਂ ਚੋਂ ਇੱਕ ਹੈ। ਉਹਦਾ ਕਾਰਨ ਇੱਕ ਇਹ ਵੀ ਹੈ ਕਿ ਦੋ ਸੂਬਿਆਂ ਦੀ ਰਾਜਧਾਨੀ ਹੈ, ਦੋ ਸਟੇਟ ਦਾ ਪੈਸਾ ਆਉਂਦਾ, ਬਲਕਿ ਕਈ ਵਾਰੀ ਤਾਂ ਤਿੰਨ UT ਦਾ ਵੀ ਆਉਂਦਾ। ਸੋ ਇਸ ਕਰਕੇ ਉਹ ਬਹੁਤ ਅਮੀਰ ਪ੍ਰੈਸ ਕਲੱਬਾਂ ਚੋਂ ਇੱਕ ਹੈ। ਖੈਰ, ਮੈਂ ਗੱਲ ਕਰ ਰਿਹਾ ਸੀ, ਕੱਲ੍ਹ ਮੈਂ ਗਿਆ, ਕਿਉਂ ਗਿਆ? ਉੱਥੇ Active Journalist Union of Punjab, ਉਹਨਾਂ ਨੇ ਇੱਕ ਫੰਕਸ਼ਨ ਕੀਤਾ ਸੀ। AUJP ਨੇ ਕੀ ਕੀਤਾ ਸੀ ਉਹਨਾਂ ਨੇ? ਉਹ ਕਹਿੰਦੇ ਕਿ ਸਾਨੂੰ ਲੋੜ ਹੈ ਇੱਕ ਕਮਿਸ਼ਨ ਦੀ, ਤੇ ਉਹਨਾਂ ਨੇ ਕਮਿਸ਼ਨ ਬਣਾਇਆ INDEPENDENT JOURNALISTS COMMISSION OF INQUIRY, ਜਿਹਦੇ ਵਿੱਚ ਉਹਨਾਂ ਨੇ ਜਸਟਿਸ ਰਣਜੀਤ ਸਿੰਘ, ਜਿਨ੍ਹਾਂ ਨੇ ਬੇਅਦਬੀ ਤੇ ਜਿਹੜਾ ਬਹਿਬਲ ਕਲਾਂ ਦੀ ਜਿਹੜੀ ਜਾਂਚ ਕੀਤੀ ਸੀ, ਜਸਟਿਸ ਰਣਜੀਤ ਸਿੰਘ ਰੰਧਾਵਾ, ਤੇ ਮੈਨੂੰ ਉਹਨਾਂ ਨੇ ਮੈਂਬਰ ਸੈਕਟਰੀ ਲਿਆ ਤੇ ਇੱਕ ਐਡਵੋਕੇਟ TPS ਤੁੰਗ ਨੇ, ਤਿੰਨ ਮੈਂਬਰੀ ਕਮਿਸ਼ਨ ਹੈ। ਉਹਨੂੰ ਲਾਂਚ ਕਰਨਾ ਸੀ, ਉਹਦਾ ਇਨਸਿਗਨੀਆ ਲਾਂਚ ਕਰਨਾ ਸੀ। ਉੱਥੇ ਗਏ ਤੇ ਉੱਥੇ ਬਹੁਤ ਕੁਝ ਗੱਲਾਂ ਪੰਜਾਬ ਦੀ ਤੇ ਇੰਡੀਆ ਦੀ ਪ੍ਰੈਸ ਬਾਰੇ ਹੋਈਆਂ, ਕਿਉਂਕਿ ਦੇਸ਼ ਦੇ ਵਿੱਚ ਪ੍ਰੈਸ ਦਾ ਕੀ ਹਾਲ ਹੈ, ਮੀਡੀਆ ਦਾ ਕੀ ਹਾਲ ਹੈ, ਮੀਡੀਆ ਦੀ ਆਜ਼ਾਦੀ ਨੂੰ ਖਤਰਾ ਹੈ, ਕਿਉਂ ਜਰਨਲਿਸਟਾਂ ਤੇ ਅਟੈਕ ਹੁੰਦਾ ਹੈ, ਕਿਉਂ ਜਿਹੜਾ ਮੀਡੀਆ ਵੱਡੀ ਗਿਣਤੀ 'ਚ ਜਿਹੜਾ ਹੈ ਮੀਡੀਆ ਉਹ ਸਿਰਫ ਸਰਕਾਰ ਦੀ ਗੱਲ ਕਰਦਾ ਹੈ, ਜਾਂ ਜਿਹਨੂੰ ਗੋਦੀ ਮੀਡੀਆ, ਮੈਂ ਜਿਹਨੂੰ ਝੋਲੀ ਚੁੱਕ ਮੀਡੀਆ ਕਹਿੰਦਾ, ਕਿਉਂ ਵਨ ਸਾਈਡਡ ਕਿਉਂ ਹੋ ਗਿਆ ਮੀਡੀਆ, ਸੱਚ ਲੋਕਾਂ ਨੂੰ ਕਿਉਂ ਨਹੀਂ ਮਿਲਦਾ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਮੈਂ ਵੀ ਉੱਥੇ ਕੀਤੀਆਂ, ਹੋਰ ਜਿਹੜੇ ਬੁਲਾਰੇ ਬੋਲੇ ਸੀ ਉਹਨਾਂ ਨੇ ਵੀ ਗੱਲ ਕੀਤੀ। ਮੈਂ ਅੱਜ ਇਸੇ ਤੇ ਤੁਹਾਡੇ ਨਾਲ ਗੱਲਬਾਤ ਕਰਨੀ ਹੈ ਵੀ ਕੀ ਲੋੜ ਕੀ ਪੈ ਗਈ ਇਹ ਜਿਹੜਾ ਕਮਿਸ਼ਨ ਬਣਿਆ ਹੈ ਇਸ ਦੀ। ਇਹ ਸਾਰੀਆਂ ਗੱਲਾਂ ਆਪਾਂ ਕਰਾਂਗੇ, ਲੇਕਿਨ ਉਸ ਤੋਂ ਪਹਿਲਾਂ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਵੋ। ਦੇਖੋ, ਗੱਲ ਇਹ ਹੈ ਕਿ ਜਿਹੜਾ INDEPENDENT JOURNALISTS COMMISSION OF INQUIRY ਹੈ, ਇਹਦੀ ਗੱਲ ਮੈਂ ਬਾਅਦ ਚ ਕਰਦਾ। ਪਹਿਲਾਂ ਥੋੜ੍ਹੀ ਜਿਹੀ ਬਰੀਫ ਜਿਹੀ ਤੁਹਾਨੂੰ ਦੱਸਦਾ ਕਿ ਪ੍ਰੈਸ ਦੀ ਇੱਕ ਬਹੁਤ ਵੱਡੀ ਭੂਮਿਕਾ ਹੁੰਦੀ ਹੈ ਜਿੱਥੇ ਵੀ ਦੇਖੋ, ਇਕੱਲਾ ਹੀ ਨਹੀਂ ਕਿ ਇੰਡੀਆ 'ਚ ਹੈ ਭੂਮਿਕਾ, ਸਾਰੇ ਦੇਸ਼ਾਂ 'ਚ ਹੈ, ਜੇ ਲੋਕਤੰਤਰ ਜਿਹਦੀ ਭੂਮਿਕਾ ਹੁੰਦੀ ਹੈ, ਇਸੇ ਲਈ ਇਹਨੂੰ ਜਿਹੜਾ ਹੈ ਚੌਥਾ ਥੰਮ੍ਹ ਕਹਿੰਦੇ ਆ। ਇਹ ਤਾਂ ਚਲੋ ਲੋਕਤੰਤਰ ਜਦੋਂ ਆ ਗਿਆ, ਜਦੋਂ ਅੰਗਰੇਜ਼ਾਂ ਦਾ ਰਾਜ ਸੀ, ਉਦੋਂ ਵੀ ਜਦੋਂ ਲੜਾਈ ਲਈ ਹੈ ਨਾ, ਫਰੀਡਮ ਮੂਵਮੈਂਟ ਹੋਈ ਹੈ, ਉਹਦੇ 'ਚ ਵੀ ਤਾਂ ਬਹੁਤ ਵੱਡਾ ਰੋਲ ਰਿਹਾ ਹੈ। ਜੇ ਤਾਂ ਨੈਸ਼ਨਲ ਲੈਵਲ ਤੇ ਦੇਖੀਏ, ਮਹਾਤਮਾ ਗਾਂਧੀ ਤਾਂ ਹਰੀਜਨ ਚਲਾਉਂਦਾ ਸੀ, ਇੰਡੀਪੈਂਡੈਂਟ, ਯੰਗ ਇੰਡੀਆ, ਤਿੰਨ ਅਖਬਾਰ ਸੀ ਮਹਾਤਮਾ ਗਾਂਧੀ ਦੇ। ਪੰਡਿਤ ਨਹਿਰੂ ਵੀ, ਆਹ ਨੈਸ਼ਨਲ ਹੈਰਾਲਡ ਜਿਹਦਾ ਰੌਲਾ ਪੈ ਰਿਹਾ, ਇਹ ਪੰਡਿਤ ਨਹਿਰੂ ਦਾ ਸੀ।
ਮਦਨ ਮੋਹਨ ਮਾਲਵੀਆ, ਉਹ ਲੀਡਰ ਚਲਾਉਂਦੇ ਸੀ, ਲਾਲਾ ਲਾਜਪਤ ਰਾਏ ਪੰਜਾਬ ਚਲਾਉਂਦੇ ਸੀ। ਜੇ ਆਪਾਂ ਦੇਖੀਏ ਗਦਰੀ ਜਿਹੜੀ ਮੂਵਮੈਂਟ, ਗਦਰ ਮੂਵਮੈਂਟ ਚੱਲੀ, ਗਦਰ ਅਖਬਾਰ ਕਰਕੇ ਚੱਲੀ। ਹੋਰ ਤਾਂ ਹੋਰ ਜਿਹਦਾ ਅੱਜ ਕੱਲ੍ਹ ਬੜਾ ਜ਼ਿਕਰ ਹੁੰਦਾ ਹੈ ਜੀ, ਅਕਾਲੀ ਮੂਵਮੈਂਟ, ਗੁਰਦੁਆਰਾ ਸੁਧਾਰ ਲਹਿਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਦੋਂ ਅਕਾਲੀ ਅਖਬਾਰ ਚੱਲਦਾ ਸੀ। ਔਰ ਮਾਸਟਰ ਤਾਰਾ ਸਿੰਘ ਦਾ ਪਰਦੇਸੀ ਸੀ, ਅਕਾਲੀ ਤੇ ਪਰਦੇਸੀ ਇਕੱਠੇ ਹੋ ਕੇ। ਮੈਂ ਇਹ ਤੇ ਰਿਸਰਚ ਕਰਾਈ, ਮੈਨੂੰ ਤਾਂ ਹਾਲੇ ਤੱਕ ਇਹ ਅਸੀਂ ਨਿਰਣਾ ਕਰਨਾ ਔਖਾ ਹੈ ਕਿ ਅਕਾਲੀ ਮੂਵਮੈਂਟ ਕਰਕੇ ਅਕਾਲੀ ਅਖਬਾਰ ਚੱਲਿਆ ਸੀ ਜਾਂ ਅਕਾਲੀ ਅਖਬਾਰ ਕਰਕੇ ਅਕਾਲੀ ਮੂਵਮੈਂਟ ਚੱਲੀ ਸੀ। ਸੋ ਇਹਦਾ ਮੈਂ ਤਾਂ ਸਿਰਫ ਇੰਨੀ ਸਿੱਧ ਕਰਨਾ ਹੈ ਕਿ ਹਮੇਸ਼ਾ ਪ੍ਰੈਸ ਦੀ ਬੜੀ ਮਹੱਤਤਾ ਰਹੀ ਹੈ। ਲੇਕਿਨ ਪਿਛਲੇ ਦਿਨਾਂ ਦੇ ਵਿੱਚ, ਮੈਂ ਪਿਛਲੇ 10-12 ਸਾਲ ਦੀ ਜੇ ਗੱਲ ਕਰਾਂ ਨਾ, ਦੇਸ਼ ਦੀ ਜਿਹੜੀ ਪ੍ਰੈਸ ਹੈ ਉਹ ਤੇ ਬਹੁਤ ਥ੍ਰੈਟ ਆਇਆ। ਮਤਲਬ 23 ਦੇ ਵਿੱਚ ਇੱਕ ਗਲੋਬਲ ਮੀਡੀਆ ਦਾ ਜਿਹੜਾ ਰੈਂਕਿੰਗ ਹੁੰਦੀ ਹੈ, ਉਹ ਰੈਂਕ ਦੇ ਵਿੱਚ ਤੁਸੀਂ ਹੈਰਾਨ ਹੋ ਜਾਓਗੇ ਕਿ ਭਾਰਤ 11 ਪੌੜੀਆਂ ਥੱਲੇ ਚਲਾ ਗਿਆ। 180 ਦੇਸ਼ਾਂ ਵਿੱਚੋਂ ਭਾਰਤ ਦਾ ਹੇਠੋਂ 161ਵਾਂ ਨੰਬਰ ਹੈ। ਮਤਲਬ ਸਾਡੇ ਤੋਂ 160 ਲੋਕਾਂ ਦੇਸ਼ਾਂ ਦੇ ਵਿੱਚ ਪ੍ਰੈਸ ਨੂੰ ਆਜ਼ਾਦੀ ਹੈ, ਮੀਡੀਆ ਨੂੰ ਆਜ਼ਾਦੀ ਹੈ, ਮੀਡੀਆ ਆਪਣੀ ਗੱਲ ਕਰ ਸਕਦਾ ਹੈ, ਅਸੀਂ ਨਹੀਂ ਕਰ ਸਕਦੇ। ਹਾਲ ਤਾਂ ਇਹ ਹੈ। ਔਰ ਅੱਗੇ ਵੀ ਮੈਂ ਤੁਹਾਨੂੰ ਦੱਸਦਾ, ਯਾਨੀ ਇਹ ਜਿਹੜਾ ਹੈ ਨਾ, ਇਹਦੇ ਪਿੱਛੇ ਇੱਕ ਇਹ ਵੀ ਵੱਡਾ ਵੈਸੇ ਤੁਸੀਂ ਤੁਹਾਡੇ ਮਨ ਚ ਆਊ ਕਿ ਪਤਾ ਕਿਵੇਂ ਲੱਗਦਾ ਹੈ, ਉਹਦੇ ਮਾਪਦੰਡ ਰੱਖ ਲੈਂਦੇ ਨੇ। ਜਿਵੇਂ ਉਹਦੇ ਚ ਇੱਕ ਇਕਨੋਮਿਕ ਮਾਪਦੰਡ ਹੈ, ਸਰਕਾਰ ਦੀ ਦਖਲ ਅੰਦਾਜ਼ੀ, ਜਿਹੜੇ ਜਰਨਲਿਸਟ ਨੇ ਉਹਨਾਂ ਦੀ ਸੇਫਟੀ ਕਿੰਨੀ ਕੁ ਹੈ ਇਹ, ਤੇ ਉਹ ਜਿਹੜੇ ਨੇ ਇਹ ਮਾਪਦੰਡਾਂ ਨੂੰ ਫਿਰ ਦੇਖ ਲੈਂਦੇ ਨੇ। ਹੁਣ ਸਾਡੇ ਦੇਸ਼ 'ਚ ਤਾਂ ਮਤਲਬ ਕਿੰਨੀ ਕੁ ਸੁਰੱਖਿਆ ਜੀ, ਸਾਡੇ ਆਜ਼ਾਦੀ ਕਿੰਨੀ ਕੁ ਹੈ? ਸਾਡੇ ਸਰਕਾਰ ਨੇ ਆਪਾਂ ਦੇਖਿਆ ਕਿਵੇਂ ਬੰਦੇ 16 ਜਿਹੜੇ ਨਿਊਜ਼ ਕਲਿੱਕ ਤੋਂ ਜਦੋਂ ਪਿਆ ਰੇਡ ਹੋਈ ਹੈ, 16 ਜਿਹੜੇ ਐਸੇ ਅਦਾਰੇ ਸੀ ਜਿਨ੍ਹਾਂ ਤੇ ਸਰਕਾਰ ਨਹੀਂ ਫੜ, ਮਾੜੇ ਜਿਹਾ ਸਰਕਾਰ ਦੇ ਖਿਲਾਫ ਲਿਖੋ ਤੇ ਮੋਦੀ ਭਗਤ ਤਾਂ ਉਹਦੀ ਕਹਿ ਦਿੰਦੇ ਨੇ ਜੀ ਇਹ ਤਾਂ ਐਂਟੀ ਰਾਸ਼ਟਰ ਹੈ ਜੀ, ਇਹ ਤਾਂ ਐਂਟੀ ਦੇਸ਼ ਕੰਮ ਕਰ ਰਿਹਾ ਜੀ। ਉਦੋਂ ਉਹ ਕੀ ਚੀਜ਼ ਹੈ ਜੀ? ਉਦੋਂ ਉਹਦੇ ਨਾਲ ਸਰਕਾਰ ਦੀ ਦਖਲ ਸਾਡੇ ਕਿਹੜਾ ਨਹੀਂ ਹੈ, ਪੰਜਾਬ 'ਚ ਵੀ ਹੈ। ਮਾਲਵਿੰਦਰ ਮਾਲੀ ਫੜਿਆ, ਕੀ ਸੀ ਚੱਕਰ, ਕਿ ਕਿੱਡੀ ਕੁ ਗੱਲ ਸੀ? ਠੀਕ ਹੈ, ਹਰ ਇੱਕ ਨੂੰ ਬੋਲਣ ਦੀ ਆਜ਼ਾਦੀ ਹੈ, ਮੈਂ ਜੋ ਬੋਲਦਾ ਤੇ ਇਹ ਮੇਰਾ ਹੱਕ ਹੈ। ਹਾਂ, ਉਹਦੇ 'ਚ ਮੈਂ ਤਰਕ ਨਾਲ ਗੱਲ ਕਰਾਂ, ਦਲੀਲ ਨਾਲ ਗੱਲ ਕਰਾਂ, ਨਿਰਪੱਖ ਹੋ ਕੇ ਗੱਲ ਕਰਾਂ, ਉਹ ਜਿਹਦੇ ਖਿਲਾਫ ਜਾਂਦੀ ਹੈ, ਸਰਕਾਰਾਂ ਚਾਹੁੰਦੀਆਂ ਨੇ ਉਹਦੇ ਖਿਲਾਫ ਕੋਈ ਗੱਲ ਨਾ ਹੋਵੇ। ਤੇ ਅੱਜ ਕੱਲ੍ਹ ਤਾਂ ਬੜਾ ਮੈਨੂੰ ਤਾਂ ਮੀਡੀਆ ਦਾ ਵੀ ਹਾਲ ਜਿਹੜਾ ਹੈ ਨਾ, ਹਾਲ ਇਹ ਹੋਇਆ ਪਿਆ, ਮੀਡੀਆ ਦੇ ਵਿੱਚ ਜਿਹੜੇ ਵੱਡੇ ਵੱਡੇ ਅਦਾਰੇ ਨੇ, ਪਹਿਲਾਂ ਤਾਂ ਅਦਾਰੇ ਕਿਹਦੇ ਨੇ ਇਹ ਵੀ ਦੇਖ ਲਓ। ਯਾਨੀ ਸਾਡੇ ਦੇਸ਼ ਦੇ ਦੋ ਤਿੰਨ ਤਰ੍ਹਾਂ ਦਾ ਮੀਡੀਆ ਹੁੰਦਾ ਨਾ ਜੀ। ਇੱਕ ਤਾਂ ਮੀਡੀਆ ਹੁੰਦਾ ਹੈ ਜਿਹੜਾ ਗਵਰਨਮੈਂਟ ਦਾ ਪਬਲਿਕ ਮੀਡੀਆ ਜਿਹਨੂੰ ਕਹਿੰਦੇ ਆ, ਦੂਰਦਰਸ਼ਨ ਹੈ, ਆਲ ਇੰਡੀਆ ਰੇਡੀਓ ਹੈ। ਇਹ ਕਿਹਦਾ ਮੀਡੀਆ? ਇਹ ਸਰਕਾਰ ਦਾ ਹੈ। ਸਰਕਾਰ ਵਿੱਚ ਪਬਲਿਕ ਹੈ, ਲੋਕਾਂ ਦਾ। ਇਹਨਾਂ ਦੇ ਸਰਕਾਰ ਦੀ ਜਾਂ ਇਹਦੇ ਤੇ ਲੋਕਾਂ ਦੀ, ਜਿਹੜਾ ਜਿਹਦੀ ਵੀ ਰਾਜ ਹੈ ਉਹਦੀ ਗੱਲ ਕਰਨੀ ਇਹਨੇ ਤਾਂ, ਜਿਵੇਂ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਕਰਦਾ ਹੁੰਦਾ। ਇਹ ਤਾਂ ਹੋ ਗਏ ਪਬਲਿਕ ਅਦਾਰੇ। ਫਿਰ ਹੁੰਦਾ ਜਿਹੜਾ ਪ੍ਰਾਈਵੇਟ। ਹੁਣ ਜਿਹੜੇ ਮੀਡੀਆ ਹਾਊਸਸ ਨੇ, ਉਹਦੇ ਚ ਮੈਨੂੰ ਹੈਰਾਨੀ ਹੁੰਦੀ ਹੈ ਜਦੋਂ ਮੈਂ ਲੋਕਾਂ ਨੂੰ ਦੱਸਦਾ ਉਹਨਾਂ ਨੂੰ, ਜਿਹੜੀ ਇਕੱਲੇ ਰਿਲਾਇੰਸ ਵਾਲਿਆਂ ਦੇ ਇਸ ਸੂਬੇ, ਇਸ ਦੇਸ਼ ਦੇ ਵਿੱਚ 80 ਮੀਡੀਆ ਹਾਊਸਸ ਨੇ, 80, ਜਿਹੜੀ ਕਬਜ਼ਾ ਰਿਲਾਇੰਸ ਦਾ ਹੈ। ਤਾਂ ਹੀ ਤਾਂ ਤੁਸੀਂ ਦੇਖਿਆ ਨਹੀਂ ਕਿ ਉਹਦੇ ਮੁਕੇਸ਼ ਅੰਬਾਨੀ ਦੇ ਮੁੰਡੇ ਦਾ ਵਿਆਹ ਧੱਕੇ ਨਾਲ ਦਿਖਾਈ ਗਏ ਕਿੰਨਾ ਕਿੰਨਾ ਚਿਰ, 2 ਘੰਟੇ ਪ੍ਰੋਗਰਾਮ ਚੱਲਦਾ ਰਿਹਾ। ਸੁਣ ਲਓ ਤੁਸੀਂ, ਉਹਨੂੰ ਦੇਖ ਲਓ ਸਾਲ ਬਾਅਦ ਵੀ, ਜਿਹੜੀ ਜੋ ਕੁਝ ਉੱਥੇ ਹੁੰਦਾ ਤੁਹਾਨੂੰ ਦਿਖਾਇਆ ਜਾਂਦਾ, ਜੋ ਉਹਨਾਂ ਦਾ ਦਿਲ ਕਰਦਾ ਤੁਹਾਨੂੰ ਪਰੋਸ ਦਿੰਦੇ ਨੇ। ਜਿਹੜੀ ਨਿਊਜ਼ ਨੂੰ ਮਾਰਨਾ ਹੁੰਦਾ ਇੱਕ ਨਵੀਂ ਨਿਊਜ਼ ਲੈ ਆਉਂਦੇ ਨੇ। ਜੇ ਹੁਣ ਰਾਹੁਲ ਗਾਂਧੀ ਦੀ ਯਾਤਰਾ ਜਿਹੜੀ ਹੈ, ਵੋਟਰ ਬਚਾਓ ਯਾਤਰਾ, ਜੇ ਉਹਨੂੰ ਰਿਸਪਾਂਸ ਜ਼ਿਆਦਾ ਮਿਲ ਰਿਹਾ ਹੈ, ਨਾਲ ਦੀ ਨਾਲ ਇਹਨਾਂ ਨੇ ਕੋਈ ਇਹੋ ਜਿਹਾ ਨਿਊਜ਼ ਲੈ ਲਈ, ਉਹਨੂੰ ਮਾਰ ਦੇਣਾ ਇਹਨੂੰ। ਜਿਹੜੀ ਜਿਵੇਂ ਆ ਇਸ ਵਾਰ ਵੀ ਦੇਖਿਆ, ਜਦੋਂ ਨਿਊਜ਼ ਜ਼ਿਆਦਾ ਬਣਨ ਲੱਗੀ ਆ, ਲੈ ਬਿੱਲ ਹੈ ਵੀ ਉਹ ਪ੍ਰਧਾਨ ਮੰਤਰੀ ਵੀ ਜਿਹੜਾ ਫੜਿਆ ਜਾ ਸਕਦਾ 30 ਦਿਨ, ਉਹਦਾ ਵੀ ਉਹਦਾ ਚਲਾ ਜਾਓ, ਮੁੱਖ ਮੰਤਰੀ ਦਾ ਸਭ ਨੂੰ ਪਤਾ ਹੈ ਵੀ ਬੜਾ ਔਖਾ ਕੰਮ ਹੈ, ਲੇਕਿਨ ਉਹਦੇ ਚ ਕੋਈ ਈਡੀ, ਸੀਬੀਆਈ, ਜਿਹਨੂੰ ਮਰਜ਼ੀ ਸੀਬੀਆਈ ਫੜ ਲੇ, 30 ਦਿਨ ਉੱਤੇ ਤੇ ਜ਼ਮਾਨਤ ਹੁੰਦੀ ਨਹੀਂ ਆ। 241 ਦਿਨ ਰਹਿ ਕੇ ਆਇਆ ਕੇਜਰੀਵਾਲ, ਤੇ ਲਾਹ ਦੋ ਉਹਨੂੰ ਗੱਦੀ ਤੋਂ, ਲਿਆ ਨਹੀਂ ਨਾ, ਹੁਣ ਲਾਹ ਦੇਣਗੇ। ਲੇਕਿਨ ਉਹ ਹੋਣਾ ਕੁਛ ਨਹੀਂ, 2/3 ਚਾਹੀਦਾ, ਇੰਨਾ ਕਿੱਥੇ ਤਾਂ ਮਸਾਂ ਸਰਕਾਰ ਚੱਲ ਰਹੀ ਹੈ ਮੋਦੀ ਦੀ। ਤੋ ਇਸ ਕਰਕੇ ਪਰ 2-3 ਦਿਨ ਤੁਸੀਂ ਦੇਖਿਆ ਕਿ ਰਾਹੁਲ ਗਾਂਧੀ ਦੀ ਖਬਰ ਮਾਰਤੀ। ਇਹਨੂੰ ਮੀਡੀਆ ਮੈਨੇਜਮੈਂਟ ਕਹਿੰਦੇ ਨੇ, ਹੈਡਲਾਈਨ ਮੈਨੇਜਮੈਂਟ ਹੁੰਦੀ ਹੈ ਇਹ, ਉਹ ਕਰ ਦਿੰਦੇ ਨੇ। ਇਹ ਇਸ ਤਰ੍ਹਾਂ ਜਿਹੜੀ ਖਬਰ ਕੋਈ ਹੁੰਦੀ ਹੈ, ਜੋ ਆਪਦੀ ਉਹ ਖਬਰ ਨੂੰ ਚਲਾਉਂਦੇ ਨੇ, ਜਿਹਨੂੰ ਐਂਗਲ ਜਰਨਲਿਜ਼ਮ ਕਹਿੰਦੇ ਨੇ, ਜਿਹੜੀ ਕਿ ਇੱਕ ਐਂਗਲ, ਇੱਕ ਖਾਸ ਨਜ਼ਰੀਏ ਤੋਂ ਖਬਰ ਨੂੰ ਪੇਸ਼ ਕੀਤਾ ਜਾਂਦਾ ਹੈ। ਆ ਜਦੋਂ ਕੋਵਿਡ ਸੀ ਆਪਾਂ ਦੇਖਿਆ ਨਹੀਂ, ਉਹ ਬਈ ਇਹ ਤਾਂ ਮੁਸਲਮਾਨਾਂ ਦਾ, ਜਮਾਤ ਵਾਲਿਆਂ ਦੇ, ਕਿਵੇਂ ਮਾਰ ਮਾਰ ਕੇ ਮੁੱਠੀਆਂ ਟੇਬਲ ਤੇ ਉਹ ਬੰਦਾ ਇੱਕ ਬੈਠਾ ਰਹਿੰਦਾ ਸੀ। ਮੈਂ ਉਦੋਂ ਕਿਹਾ ਸੀ ਇਹ ਤਾਂ ਬਾਰਕਿੰਗ ਜਰਨਲਿਜ਼ਮ ਹੈ, ਭੌਂਕੂ ਜਰਨਲਿਜ਼ਮ ਹੋ ਗਈ, ਇਹ ਭੌਂਕੂ ਪੱਤਰਕਾਰੀ ਹੋ ਗਈ। ਤੁਸੀਂ ਕੋਈ ਸੱਚ ਦੱਸੋ, ਇਕੱਲੇ ਮੁਸਲਮਾਨ ਥੋੜੀ ਉਹ ਨੇ, ਇਸ ਤਰ੍ਹਾਂ ਹੀ ਹੁਣ SIR ਦੀ ਜਿਹੜਾ ਕੁਝ ਹੋ ਰਿਹਾ। ਸੋ ਇਹ ਜਿਹੜਾ ਮੀਡੀਆ ਹੈ, ਇਹ ਸਰਕਾਰ ਦੇ ਮੁਤਾਬਕ ਚੱਲਦਾ, ਇਸੇ ਕਰਕੇ ਇਹਨੂੰ ਗੋਦੀ ਮੀਡੀਆ ਕਹਿੰਦਾ ਰਵੀਸ਼ ਕੁਮਾਰ। ਅਸਲ ਗੋਦੀ ਮੀਡੀਆ ਦਾ ਮਤਲਬ ਇਹ ਹੁੰਦਾ ਹੈ, ਜਿਵੇਂ ਨਾ ਮੀਡੀਆ ਨੂੰ ਵਾਚ ਡੌਗ ਕਹਿੰਦੇ ਨੇ, ਤੇ ਵਾਚ ਡੌਗ ਦਾ ਮਤਲਬ ਹੁੰਦਾ ਜਿਹੜਾ ਕੁੱਤਾ ਰਖਵਾਲੀ ਕਰੇ, ਘਰ ਦੀ ਰਖਵਾਲੀ ਕਰੇ। ਤੇ ਕਈ ਕੁੱਤੇ ਰਖਵਾਲੀ ਨਹੀਂ ਕਰਦੇ, ਸਿਰਫ ਪੂਛ ਮਾਰਨ ਰੱਖੇ ਹੁੰਦੇ, ਜਿਵੇਂ ਪਮੇਰੀਅਨ ਡੌਗ ਹੈ, ਉਹ ਸਿਰਫ ਜਿਹੜਾ ਹੈ ਉਹਦਾ ਮਾਲਕ ਦੀ ਚਮਚਾਗਿਰੀ ਕਰਦੇ ਨੇ, ਪੂਛ ਮਾਰਦੇ ਨੇ, ਉਹ ਤੇ ਬੜਾ ਬੜਾ ਪਿਆਰ ਲੈਂਦੇ ਨੇ, ਗੋਦੀ 'ਚ ਬੈਠ ਜਾਂਦੇ ਨੇ, ਇਸੇ ਕਰਕੇ ਉਹਨੂੰ ਗੋਦੀ ਮੀਡੀਆ ਕਹਿੰਦੇ ਨੇ। ਉਸ ਤਰ੍ਹਾਂ ਦਾ ਜਿਹੜਾ ਡੌਗ ਹੁੰਦਾ, ਤੇ ਉੱਥੋਂ ਇਹ ਟਰਮ ਆਈ ਡੌਗ। ਮੈਂ ਕਹਿੰਦਾ ਜਿਹੜੇ ਝੋਲੀ ਚੁੱਕ ਕਰਦੇ ਨੇ, ਇੱਕ ਹੋਰ ਹੈ ਨਾ ਐਡਵੋਕੇਸੀ ਜਰਨਲਿਜ਼ਮ, ਜਿਹੜਾ ਕਿਸੇ ਦੀ ਐਡਵੋਕੇਸੀ ਕਰਦਾ ਹੈ। ਇੱਕ ਹੁੰਦਾ ਯੈਸ ਮੈਨ ਜਰਨਲਿਜ਼ਮ, ਉਹ ਯੈਸ ਕਰੀ ਜਾਂਦੇ ਨੇ। ਸੋ ਇਸ ਤਰ੍ਹਾਂ ਦੇ ਮੀਡੀਆ ਹਾਊਸਸ। ਫਿਰ ਆ ਗਿਆ ਪੋਲੀਟੀਕਲ ਪਾਰਟੀ ਨੇ ਆਪਦੇ ਚਲਾ ਲਏ ਵੀ ਆਪਾਂ ਕਿਉਂ ਕਿਸੇ ਕੋਲ ਮੰਗਣ ਚੱਲੀਏ, ਚਲੋ ਜੀ ਆਪਾਂ ਆਪਦੇ ਮੀਡੀਆ ਚਲਾਉਣੇ ਆ। ਜਿਵੇਂ ਜਦੋਂ ਪਹਿਲਾਂ ਬਦਮਾਸ਼ਾਂ ਨੂੰ ਰੱਖਦੇ ਸੀ ਪੋਲੀਟੀਸ਼ੀਅਨ, ਗੁੰਡਿਆਂ ਨੂੰ, ਬਾਹੂਬਲੀ ਜਿਹਨੂੰ ਕਹਿੰਦੇ ਨੇ, ਉਹ ਆਪ ਹੀ ਇਲੈਕਸ਼ਨ ਲੜ ਕੇ ਆਉਣ ਲੱਗ ਗਏ। ਉਵੇਂ ਪਾਰਟੀਆਂ ਨੇ ਸੋਚਿਆ ਅਸੀਂ ਕਿਉਂ ਕਿਸੇ ਕੋਲ ਜਾਈਏ, ਆਪਦੇ ਚਲਾ ਲਓ। ਪੰਜਾਬ 'ਚ ਨਹੀਂ ਆਪਾਂ ਦੇਖਿਆ, PTC ਹੈ, ਜਿੱਥੇ ਵੀ ਸੁਖਬੀਰ ਬਾਦਲ ਥੋੜ੍ਹਾ ਜਿਹਾ ਪ੍ਰੋਗਰਾਮ ਕਰੂ ਉਹ ਲਾਈਵ ਹੋ ਜਾਊਗਾ, ਬਾਕੀ ਇਹਦੇ ਤਾਂ ਨਹੀਂ ਹੁੰਦਾ। ਇਸੇ ਇਹ ਦਾ ਫਿਰ ਮੀਡੀਆ ਨੂੰ ਖਰੀਦ ਲਓ, ਪੈਸਾ ਇਕਨੋਮਿਕ ਐਂਗਲ ਹੈ, ਤੇ ਸਭ ਤੋਂ ਵੱਡਾ ਕਿ ਸਰਕਾਰਾਂ ਕੋਲ ਹੁੰਦਾ ਹੈ ਕਿ ਜਰਨਲਿਸਟ ਨੂੰ ਡਰਾ ਲਓ, ਉੱਤੇ ਛਾਪਾ ਮਾਰ ਲਓ, ਤੇ ਉਹਨੂੰ ਆਪਾਂ ਦੇਖੀਏ ਕਿਵੇਂ ਫੜੇ ਜਾਂਦੇ ਨੇ ਜਰਨਲਿਸਟ। ਫਿਰ ਪੁਲਿਸ ਫੜ ਲੈਂਦੀ ਹੈ, ਕੋਈ ਕੁਛ ਮਰਜ਼ੀ ਪਾ ਦਿਓ, ਜਰਨਲਿਸਟ ਨੂੰ ਫੜਾਉਣਾ ਕੀ ਔਖਾ ਹੈ? ਪੁਲਿਸ ਲਈ ਕਿੰਨੀ ਕੁ ਔਖੀ ਗੱਲ ਹੁੰਦੀ ਹੈ, ਕੋਈ ਇਹਨੇ ਤਾਂ ਆਹ ਕੀਤਾ, ਅੱਜ ਜਿਵੇਂ ਹੁਣ ਰਜਿੰਦਰ ਤੱਗੜ ਆਇਆ ਸੀ, ਤੋ ਇਹ ਸਾਰਾ ਕੁਝ ਇਸ ਤਰ੍ਹਾਂ ਚੱਲਦਾ ਹੈ। ਤੋ ਪ੍ਰੈਸ ਨੂੰ ਫਿਰ ਕੁੱਟਮਾਰ, ਜਰਨਲਿਸਟ ਜਾਂਦਾ। ਹੁਣ ਆਪਾਂ ਪਿੱਛੇ ਦੇਖਿਆ ਕਿਵੇਂ ਪੁਲਿਸ ਵਾਲੇ ਜਰਨਲਿਸਟ ਨੂੰ ਕੁੱਟ ਰਹੇ ਸੀ, ਮਾਰ ਮਾਰ ਕੇ ਠੁੱਡੇ ਥੱਲੇ। ਤੋ ਪੁਲਿਸ ਵਾਲੇ ਜਰਨਲਿਸਟ ਨੂੰ ਕੁੱਟਮਾਰ ਹੋ ਜਾਂਦੀ ਹੈ, ਹਮਲੇ ਹੁੰਦੇ ਨੇ, ਮਾਰੇ ਜਾਂਦੇ ਨੇ। ਖੈਰ, ਆਹ ਵਾਰ 'ਚ ਤਾਂ ਬਹੁਤ ਮਾਰੇ ਗਏ ਨੇ, ਅੱਜ ਆਪਾਂ ਦੇਖਿਆ ਇਜ਼ਰਾਈਲ ਵਾਲੇ, ਹਮਾਸ ਵਾਲੇ, ਉਹਦੀ ਨਹੀਂ ਮੈਂ ਗੱਲ ਕਰ ਰਿਹਾ, ਮੈਂ ਤਾਂ ਆਪਣੇ ਇੰਡੀਅਨ ਕੰਟੈਕਸਟ ਕਰ ਰਿਹਾ ਕਿ ਜਿਹੜੀ ਪ੍ਰੈਸ ਦੀ ਆਜ਼ਾਦੀ ਹੈ, ਉਹਨੂੰ ਕਈ ਕਿਸਮ ਦੇ ਖਤਰੇ ਨੇ। ਉਹਨਾਂ ਚੋਂ ਇੱਕ ਖਤਰਾ ਇਹ ਹੈ ਵੀ ਜਦੋਂ ਕਿਸੇ ਨੂੰ ਐਕਸਪੋਜ਼ ਕੀਤਾ ਜਾਂਦਾ ਹੈ, ਜਦੋਂ ਸੱਚ ਦੱਸਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਉਸ ਨੂੰ ਰੋਕਣ ਦੇ ਕਈ ਤਰੀਕੇ ਨੇ। ਉਹਨਾਂ 'ਚ ਇੱਕ ਤਾਂ ਸਰਕਾਰ ਦਾ ਤਰੀਕਾ ਹੋ ਗਿਆ, ਫੜ ਲਓ ਉਹਨੂੰ ਕਿਸੇ ਕੇਸ 'ਚ, ਆਪਾਂ ਮਾਲੀਆ ਵਾਲਾ ਕੇਸ ਜਿਵੇਂ ਐਗਜ਼ਾਮਪਲ ਲਈਏ, ਜਾਂ ਫਿਰ ਜੇ ਉਹਨੂੰ ਡਰਾ ਲਓ, ਕੁੱਟ ਦਿਓ, ਕੁਟਾ ਦਿਓ। ਇੱਕ ਹੋਰ ਵੀ ਤਰੀਕਾ ਹੈ, ਖਰੀਦ ਲਓ। ਜਿਹੜਾ ਮਨੀਸ਼ ਸਿਸੋਦੀਆ ਨੇ ਕਿਹਾ ਹੈ ਨਾ, ਉਹ ਸਾਰੇ ਤਰੀਕੇ ਵਰਤੇ ਜਾਂਦੇ ਨੇ, ਸ਼ਾਮ, ਦਾਮ, ਦੰਡ, ਭੇਦ, ਇਹ ਸਾਰੇ ਤਰੀਕੇ ਪ੍ਰੈਸ ਲਈ ਵਰਤੇ ਜਾਂਦੇ ਨੇ। ਤੋ ਇਹ ਸਾਰਾ ਉਹਦੇ ਨਾਲ ਫਿਰ ਕੀ ਹੁੰਦਾ ਹੈ? ਜਿਹੜਾ ਜਰਨਲਿਸਟ ਹੈ, ਜਿਹੜਾ ਸੱਚ ਦੱਸਣ ਦੀ ਕੋਸ਼ਿਸ਼ ਵੀ ਕਰਦਾ ਹੈ, ਉਹ ਫਿਰ ਜਾਂ ਤਾਂ ਡਰਦਾ ਜਾਂ ਝੁਕ ਜਾਂਦਾ ਤੇ ਜਾਂ ਖਰੀਦਿਆ ਜਾਂਦਾ। ਉਹ ਤਾਂ ਹੀ ਤਾਂ ਕਹਿੰਦੇ ਨੇ ਕਿ इरादा-ए बेखुदी ने झुकने ना दिया, वरना लिखने के लिए सोने के कलम आते। ਬਹੁਤ ਬੰਦੇ ਨੇ ਜਿਹੜੇ ਨਹੀਂ ਕੰਪਰੋਮਾਈਜ਼ ਕਰਦੇ, ਫੜੇ ਜਾਂਦੇ ਨੇ। ਪ੍ਰੈਸ ਦੇ ਵਿੱਚ ਸਾਰੇ ਕਿਤੇ ਇਸ ਤਰ੍ਹਾਂ ਹੀ ਆ। ਅੰਗਰੇਜ਼ਾਂ ਵੇਲੇ ਬਹੁਤ ਸਾਰੇ ਮਾਫੀ ਮੰਗ ਕੇ ਆ ਗਏ, ਬਹੁਤ ਸਾਰੇ ਲੜਦੇ ਰਹੇ। ਇੱਥੇ ਵੀ ਉਵੇਂ ਹੀ ਹੈ, ਬਹੁਤ ਸਾਰੇ ਜਿਹੜੇ ਆਪਦਾ ਰਹਿ ਜਾਂਦੇ ਨੇ। ਸੋ ਇਸ ਨੂੰ ਦੇਖਦੇ ਹੋਏ ਇਹਦੇ ਚੋਂ ਅਸਲ ਜਿਹੜਾ ਬੰਦਾ ਫੜਿਆ ਗਿਆ ਸੀ, ਰਜਿੰਦਰ ਤੱਗੜ, ਪੁਲਿਸ ਨੇ ਫੜਿਆ ਸੀ ਮੋਹਾਲੀ, ਤੁਹਾਨੂੰ ਯਾਦ ਹੋ, ਉਸ ਨੇ ਉਹਦੇ ਨਾਲ ਇੱਕ ਜਿਹੜੀ Active Journalist Union of Punjab, ਇਹਨਾਂ ਨੇ, ਬਲਜੀਤ ਮਰਵਾਹਾ, ਇਹਨਾਂ ਨੇ, ਇਹਨਾਂ ਦੀ ਜਨਰਲ ਸਕੱਤਰ ਕਿਰਨਦੀਪ ਔਲਖ, ਇਹਨਾਂ ਨੇ ਸਾਰੇ ਨੇ ਇਕੱਠੇ ਹੋ ਕੇ ਕਿਹਾ ਵੀ ਆਪਾਂ ਕਿਉਂ ਨਾ ਇੱਕ Independent Journalist Commission of Inquiry ਬਿਠਾ ਦਈਏ, ਘੱਟੋ ਘੱਟ ਲੋਕਾਂ ਨੂੰ ਸੱਚ ਤਾਂ ਦੱਸੇ ਨਾ, ਕਿਉਂਕਿ ਜਰਨਲਿਸਟ ਕਿਹੜੇ ਘੱਟ ਨੇ, ਬਹੁਤ ਸਾਰੇ ਜਰਨਲਿਸਟ ਬਲੈਕਮੇਲਰ ਨੇ, ਬਹੁਤ ਸਾਰੇ ਜਿਹੜੇ ਖਬਰ ਲੱਭ ਲੈਂਦੇ ਨੇ, ਫਿਰ ਰੋਕਣ ਦੇ ਪੈਸੇ ਲੈਂਦੇ ਨੇ, ਵੀ ਦਿਖਾ ਦਿੰਦੇ ਆ, ਦੇਖੋ ਜੀ, ਤੁਹਾਡੇ ਖਿਲਾਫ ਖਬਰ ਜਾ ਰਹੀ ਹੈ, ਦੱਸੋ ਲਾਈਏ, ਕੀ ਕਰੀਏ? ਬਲੈਕਮੇਲਿੰਗ ਹੁੰਦੀ ਹੈ, ਇਹਨੂੰ ਯੈਲੋ ਜਰਨਲਿਜ਼ਮ ਕਹਿੰਦੇ ਨੇ। ਸੋ ਬਲੈਕਮੇਲਰ ਬਹੁਤ ਨੇ, ਇਹ ਕੋਈ ਨਵੇਂ ਥੋੜ੍ਹੇ ਨੇ। ਉਹ ਸਾਡੇ ਹੁੰਦਾ ਸੀ ਇੱਕ, ਮੈਂ ਨਾਂ ਕੀ ਦੱਸਾਂ ਤੁਹਾਨੂੰ, ਤੇ ਮਲੇਰਕੋਟਲੇ ਤੋਂ ਨਿਕਲਦਾ ਸੀ ਉਹ ਅਖਬਾਰ। ਉਹਦਾ ਕੰਮ ਇਹ ਸੀ ਕਿ ਉਹਨੇ ਆਏ ਹਫਤਾ ਦਾ ਵਾਰੀ ਸੀ, ਉਹਨੇ ਕਹਿਣਾ ਵੀ ਆਹ ਜਿਹੜਾ ਧੂਰੀ ਸੜਕ ਤੇ ਜਿੰਨੇ ਵੀ ਠੇਕੇ ਨੇ, ਇਹਦੇ ਚ ਤਿੰਨ ਠੇਕੇ ਜਿਹੜੇ ਅਫੀਮ ਵੇਚਦੇ ਨੇ, ਉੱਥੇ ਜਿੰਨੀ ਮਰਜ਼ੀ ਅਫੀਮ ਲੈ ਲਓ। ਉਹ ਅਗਰ ਬਾਕੀ ਉਹਨੇ ਕਹਿਣਾ ਵਿਸਤਾਰ ਅਗਲੇ ਅੰਕ 'ਚ, ਅਗਲੇ ਅੰਕ 'ਚ ਕਦੇ ਵਿਸਤਾਰ ਨਹੀਂ ਛਪਿਆ ਸੀ। ਉਹ ਜਾਂ ਤਾਂ ਮੂੰਹ ਬੰਦ ਹੁੰਦੇ ਜਾਂ ਕੁੱਟਦੇ ਸੀ ਜਾਂ ਉਹ ਕਈ ਵਾਰ ਬਾਹਾਂ ਬੂਹਾਂ ਤੁੜਾਈਆਂ, ਤਾਂ ਇਸ ਤਰ੍ਹਾਂ ਦੇ ਬਲੈਕਮੇਲਰ ਵੀ ਹੁੰਦੇ ਨੇ, ਕਈ ਕਿਸਮ ਦੇ ਲੋਕ ਹੁੰਦੇ ਨੇ। ਤੇ ਪੱਤਰਕਾਰਾਂ 'ਚ ਵੀ ਇਹ ਨਾ ਸਮਝੋ ਕਿ ਪੱਤਰਕਾਰ ਤੋਂ ਸਿਸਟਮ ਤਾਂ ਇਹੀ ਹੈ। ਆਪਾਂ ਕੀ ਸਮਝਦੇ ਹਾਂ ਕਿ ਜੁਡੀਸ਼ਰੀ ਸਾਰੀ ਠੀਕ ਹੈ? ਆ ਦੇਖਿਆ ਨਹੀਂ ਵਰਮੇ ਦੇ ਸਟੋਰ ਦੇ ਵਿੱਚ ਹੀ ਮਤਲਬ 5-500 ਦੇ ਨੋਟਾਂ ਨੂੰ ਅੱਗਾਂ ਲੱਗੀਆਂ ਨੇ, ਕਰੋੜਾਂ ਰੁਪਏ ਨੂੰ, ਉਹ ਕਿ ਉਹ ਜੁਡੀਸ਼ਰੀ ਨਹੀਂ ਹੈ, ਹਾਈ ਕੋਰਟ ਦਾ ਜੱਜ ਸੀ ਉਹ। ਸਾਡਾ ਸਿਸਟਮ ਤਾਂ ਉਹੀ ਹੈ ਨਾ, ਮਤਲਬ ਤੁਸੀਂ ਹੱਕ 'ਚ ਫੈਸਲਾ ਕਰੋ, ਜਾ ਕੇ ਰਾਜ ਸਭਾ 'ਚ ਬਹਿ ਜਾਓ, ਤੁਸੀਂ ਕੀ ਕਿਹੜੀ ਕਰੋਗੇ? ਤਾਂ ਇਸ ਤਰ੍ਹਾਂ ਹੀ ਤੁਹਾਡੇ ਆ ਆਈਏਐਸ ਆਫਿਸ ਆ, ਦੇਖਿਆ ਨਹੀਂ ਹੁਣ ਸੁਪਰੀਮ ਕੋਰਟ ਨੇ ਐਸਆਈਆਰ ਤੇ ਕੀ ਫੈਸਲਾ ਦਿੱਤਾ ਤੇ ਉਹ ਜਿਹੜਾ ਗਿਆਨੇਸ਼ ਕੁਮਾਰ ਆ ਉਹ ਕੀ ਕਹਿ ਰਿਹਾ ਸੀ? ਆਈਏਐਸ ਕਿਹੜੇ ਦੁੱਧ ਧੁੱਤ ਨੇ, ਸਿਸਟਮ ਚੋਂ ਉਹਦੇ ਚ ਹੀ ਆਏ ਨੇ। ਮਤਲਬ ਇੱਥੇ ਤਾਂ ਹਰ ਸ਼ਾਖ ਪੇ ਉੱਲੂ ਵੀ ਬੈਠੇ ਨੇ ਨਾ, ਇਹ ਵੀ ਗੱਲ ਨਹੀਂ ਹੈ ਕਿ ਇੱਥੇ ਜੇ ਤੁਸੀਂ ਕਹੋ ਸਭ ਕੁਝ ਠੀਕ ਹੋਊਗਾ। ਤਾਂ ਇਸ ਦੇ ਹਾਲਾਤ ਦੇ ਵਿੱਚ ਸਿਆਸੀ ਬੰਦਾ ਦਾ ਤਾਂ ਹੈ ਹੀ, ਤੁਹਾਨੂੰ ਪਤਾ ਹੈ, ਜਿਹਨੀ ਨਾ ਸਿਆਸੀ ਲੋਕ, ਨਾ ਹੀ ਆਈਏਐਸ, ਨਾ ਹੀ ਜੁਡੀਸ਼ਰੀ, ਫਿਰ ਨਾ ਹੀ ਮੀਡੀਆ। ਇਸੇ ਕਰਕੇ ਤਾਂ ਮੈਂ ਬਹੁਤ ਵਾਰ ਕਿਹਾ, ਜਿਹੜਾ ਮੀਡੀਆ ਹੈ, ਜਿਹੜੇ ਚਾਰ ਪਹੀਏ ਨੇ ਸਾਡੇ ਲੋਕਤੰਤਰ ਦੇ, ਉਹਨਾਂ ਚੋਂ ਕਈਆਂ ਦੀ ਹਵਾ ਨਿਕਲ ਗਈ, ਕਈ ਪੈਂਚਰ ਹੋ ਗਏ, ਹੌਲੀ ਹੌਲੀ ਨਿਕਲ ਰਹੀ ਹੈ। ਜਿਹਨਾਂ ਚੋਂ ਮੀਡੀਆ ਇੱਕ, ਉਹਦੀ ਹੌਲੀ ਹੌਲੀ ਹਵਾ ਨਿਕਲ ਰਹੀ ਹੈ, ਜਾਂ ਜਿਹੜੀ ਉਹਦੀ ਰੋਕਿਆ ਜਾ ਰਿਹਾ ਉਹਨੂੰ, ਜਿਹੜਾ ਰੋਕਿਆ ਜਾ ਰਿਹਾ ਉਹਦੇ ਲਈ ਇਹ ਅਸਲ ਦੇ ਵਿੱਚ Independent Journalist Commission of Inquiry ਹੈ। ਮੈਨੂੰ ਜਦੋਂ ਉਹਨਾਂ ਨੇ ਪੁੱਛਿਆ, ਮੈਂ ਠੀਕ ਹੈ, ਮੈਂ ਕੋਸ਼ਿਸ਼ ਕਰਦਾ, ਮੈਂ ਤੁਹਾਡੇ ਨਾਲ ਤਾਂ ਬਹੁਤ ਵਾਰ ਗੱਲ ਕੀਤੀ ਹੈ, ਜਾਂ ਜਿਹੜੇ ਮੇਰੇ ਟੀਵੀ ਦੇ ਪ੍ਰੋਗਰਾਮ ਨੇ, ਮੈਂ ਤਾਂ ਉਹ ਭਗਤ ਕਬੀਰ ਦਾ ਜਿਹੜਾ ਗੁਰੂ ਗ੍ਰੰਥ ਸਾਹਿਬ 'ਚ ਹੈ, ਉਹ ਮੈਂ ਤੁਹਾਨੂੰ ਦੱਸਦਾ ਰਹਿਣਾ, ਕਬੀਰਾ ਖੜਾ ਬਾਜ਼ਾਰ ਮੇਂ ਸਭ ਕੀ ਮਾਂਗੇ ਖੈਰ, ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਬੈਰ। ਸਾਡਾ ਤਾਂ ਉਹ ਕੰਮ ਹੈ। ਇਹ ਨਾ ਕਹੋ ਕਿ ਜੇ ਕੋਈ ਇਨਕੁਆਇਰੀ ਆ ਗਈ ਤੇ ਫਿਰ ਵੀ ਇਹਦੇ ਸੱਚ ਕੀ ਹੈ, ਸੱਚ ਨਾ ਲੁਕਾਉਣ ਦੀ ਕੋਸ਼ਿਸ਼ ਕਰਿਓ। ਜਿਹੜੇ ਉਹ ਜਸਟਿਸ ਰਣਜੀਤ ਸਿੰਘ, ਉਹਨਾਂ ਨੇ ਵੀ ਕੱਲ੍ਹ ਇਹੀ ਗੱਲ ਕਹੀ ਹੈ ਵੀ ਅਸੀਂ ਤਿਆਰ ਬੈਠੇ ਹਾਂ, ਅਸੀਂ ਬਿਲਕੁਲ ਨਿਰਪੱਖ ਹੋ ਕੇ ਜਾਂਚ ਕਰਾਂਗੇ ਜਿਹੜੇ ਵੀ ਕੇਸ ਹੋਣਗੇ, ਪਰ ਅਸੀਂ ਮੰਨਣੀ ਕਿਸੇ ਦੀ ਨਹੀਂ, ਮੰਨਣੀ ਅਸੀਂ ਸੱਚ ਦੀ ਹੈ ਜਿਹੜਾ ਕੁਝ ਹੋਊਗਾ। ਤੇ ਹਾਲ ਦੀ ਘੜੀ ਸਾਰੇ ਜਰਨਲਿਸਟ ਜਿੰਨੇ ਪ੍ਰੈਸ ਕਲੱਬ ਵਿੱਚ ਇਕੱਠੇ ਹੋਏ ਸੀ, ਉਹਨਾਂ ਨੇ ਤਾਂ ਇਹੀ ਕਿਹਾ ਜੀ ਤੁਸੀਂ ਬਿਲਕੁਲ ਇੰਡੀਪੈਂਡੈਂਟ ਹੋਵੋਗੇ। ਸੋ ਤਿੰਨ ਮੈਂਬਰਾਂ ਦਾ ਕਮਿਸ਼ਨ ਬਣਿਆ ਕੱਲ੍ਹ, ਉਹ 'ਚ ਚੇਅਰਮੈਨ ਬਣਾਏ ਨੇ ਜਸਟਿਸ ਜਿਹੜੇ ਰਣਜੀਤ ਸਿੰਘ, ਜਿਨ੍ਹਾਂ ਦਾ ਜਾਂਚ ਦੇ ਬਾਅਦ ਤੁਹਾਨੂੰ ਪਤਾ ਹੈ ਵੀ ਸਰਕਾਰਾਂ, ਚਾਹੇ ਜਸਟਿਸ ਜੋਰਾ ਸਿੰਘ ਦੀ ਰਿਪੋਰਟ ਸੀ, ਚਾਹੇ ਜਸਟਿਸ ਰਣਜੀਤ ਸਿੰਘ ਦੀ, ਲੇਕਿਨ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਦਾ ਇਹ ਜ਼ਰੂਰ ਹੈ ਕਿ ਉਹਨਾਂ ਨੇ ਉਹਨੂੰ ਜਿਹੜਾ ਪੁਸਤਕ ਰੂਪ ਚ ਲਿਆ ਕੇ ਲੋਕਾਂ ਸਾਹਮਣੇ ਰੱਖਤਾ ਵੀ ਆਹ ਮੇਰੇ ਮੁਤਾਬਕ ਇਹ ਸੱਚ ਹੈ, ਉਹ ਸੀ। ਔਰ ਮੈਂ ਆਪਣਾ, ਕਿਉਂਕਿ ਮੈਂ ਤਾਂ ਸਾਰੀ ਉਮਰ ਮੀਡੀਆ ਪੜ੍ਹਾਇਆ, ਇਸ ਕਰਕੇ ਸ਼ਾਇਦ ਉਹਨਾਂ ਨੇ ਮੈਨੂੰ ਚੁਣਿਆ। ਤੇ ਤੀਜਾ ਉਹ ਜਿਹੜੇ ਐਡਵੋਕੇਟ ਨੇ, ਉਹਨਾਂ ਦਾ ਕੰਮ ਹੀ ਜਿਹੜਾ ਟੀਪੀਐਸ ਤੁੰਗ ਨੇ। ਸੋ ਇਹ ਜਿਹੜਾ ਹੋਇਆ, ਹੁਣ ਦੇਖਣ ਵਾਲੀ ਗੱਲ ਹੈ ਕਿ ਇਹਦਾ ਕੀ ਅਸਰ ਪੈਂਦਾ ਹੈ, ਪੰਜਾਬ ਦੇ ਵਿੱਚ ਪ੍ਰੈਸ ਕਿੰਨੀ ਕੁ ਇਹ ਤੋਂ ਬਾਅਦ ਫ੍ਰੀ ਹੁੰਦੀ ਹੈ। ਵੈਸੇ ਸੱਚਮੁੱਚ ਹੀ ਪ੍ਰੈਸ ਦਾ ਹਾਲ ਦੋਨੇ ਪਾਸੇ, ਜਦੋਂ ਦਾ ਸੋਸ਼ਲ ਮੀਡੀਆ ਆਇਆ, ਝੂਠ ਤੂਫਾਨ ਬਹੁਤ ਆਉਣ ਲੱਗ ਗਿਆ। ਇਹਦੇ 'ਚ ਕੋਈ ਸ਼ੱਕ ਨਹੀਂ, ਜਿਹਦਾ ਦਿਲ ਕਰਦਾ ਜੋ ਮਰਜ਼ੀ ਛਾਪ ਦੋ। ਇਹ ਮੈਂ ਬਹੁਤ ਵਾਰ ਕਿਹਾ, ਮੈਨੂੰ ਪੁੱਛਿਆ ਜਾਂਦਾ ਕਿ ਜੀ ਕਿਹੜਾ ਅਖਬਾਰ ਪੜ੍ਹੀਏ ਜਿਹਦੀ ਸੱਚੀਆਂ ਖਬਰਾਂ ਹੋਣ। ਮੈਂ ਕਹਿਣਾ ਵੀ ਚਾਹੇ ਕੋਈ ਅਖਬਾਰ ਚਾਹੇ ਟੈਲੀਵਿਜ਼ਨ, ਕਿਸੇ ਇੱਕ ਚੋਂ ਲੱਭਣਾ ਔਖਾ ਹੈ। ਸੱਚ ਤੁਹਾਨੂੰ ਆਪਦੇ ਵਿਵੇਕ ਨਾਲ ਲੱਭਣਾ ਪੈਣਾ। ਸੱਚ ਲੱਭਣਾ ਬਹੁਤ ਔਖਾ ਹੈ ਅੱਜ ਕੱਲ੍ਹ ਦੇ ਵਿੱਚ, ਸੱਚ ਬੋਲਣਾ ਵੀ ਬਹੁਤ ਔਖਾ ਹੈ। ਮੈਂ ਇੱਕ ਪੜ੍ਹਾਉਂਦਾ ਹੋਇਆ ਨਿਆਣਿਆਂ ਨੂੰ ਐਗਜ਼ਾਮਪਲ ਦਿੰਦਾ ਸੀ ਕਿ ले दे के हमारे पास फ़क़त एक नज़र ही तो है, क्यों देखें दुनिया को किसी और की नज़र से हम। ਸਾਨੂੰ ਆਪਣੀ ਨਜ਼ਰ ਨਾਲ ਦੇਖਣਾ ਚਾਹੀਦਾ ਜੋ ਕੁਛ ਚੱਲ ਰਿਹਾ, ਅਸੀਂ ਕਿਉਂ ਕਿਸੇ ਦੀ ਨਿਗਾਹ ਨਾਲ ਦੇਖੀਏ? ਸਰਕਾਰਾਂ ਕਹਿੰਦੀਆਂ ਨੇ ਸਾਡੀ ਐਨਕ ਲਾਓ, ਸਰਕਾਰੀ ਐਨਕ ਨਾਲ ਦੇਖੋ। ਤੇ ਉਹ ਮੈਂ ਤਾਂ ਇਹਦੇ ਦੇਖਦਾ, ਅੱਜ ਕੱਲ੍ਹ ਤਾਂ ਮੀਡੀਆ 'ਚ ਨਵੀਆਂ ਨਵੀਆਂ ਪੋਸਟਾਂ ਆ ਗਈਆਂ। ਇੱਕ ਪੋਸਟ ਕੋਆਰਡੀਨੇਟਰ ਦੀ ਆ ਗਈ, ਯਾਨੀ ਜਰਨਲਿਸਟ ਨੂੰ ਕੋਆਰਡੀਨੇਟਰ ਬਣਾ ਦਿੰਦੇ ਨੇ। ਸਰਕਾਰ ਤੇ ਮੀਡੀਆ ਅਦਾਰੇ ਦੇ ਦਰਮਿਆਨ ਕਿਵੇਂ ਉਹਨੂੰ ਕੋਆਰਡੀਨੇਟ ਕਰਨਾ ਕਿ ਸਰਕਾਰ ਨੂੰ ਨੁਕਸਾਨ ਨਾ ਹੋਵੇ। ਇੱਕ ਹੋਰ ਪੋਸਟ ਹੈ ਮੀਡੀਆ ਕੰਟਰੋਲ, ਕਿ ਇਹਨੂੰ ਮੀਡੀਆ ਨੂੰ ਕੰਟਰੋਲ ਕਿਵੇਂ ਕਰਨਾ ਕੋਈ ਸਾਡੇ ਖਿਲਾਫ ਨਿਊਜ਼ ਨਾ ਜਾਵੇ। ਜਿਹੜੀ ਆਪਾਂ ਦੇਖ ਹੀ ਰਹੇ ਹਾਂ, ਉਹੀ ਖਬਰ ਲੋਕਾਂ 'ਚ ਬਾਹਰ ਆਉਂਦੀ ਹੈ ਜਾਂ ਉਹ ਦੇਖਦੇ ਨੇ ਕਿ ਸਾਡੀ ਗੱਲ ਹੋਵੇ, ਸਾਡੀ ਕ੍ਰਿਟਿਸਿਜ਼ਮ ਨਾ ਹੋਵੇ। ਫਿਰ ਸੱਚ ਕਿਵੇਂ ਜਾਊਗਾ, ਐਨਾਲਿਸਿਸ ਕਿਵੇਂ ਹੋਊਗਾ? ਇਹ ਤਾਂ ਮੈਂ ਸਮਝਦਾ ਕੁਝ ਸੋਸ਼ਲ ਮੀਡੀਆ ਤੇ ਕੁਝ ਚੈਨਲ ਐਸੇ ਨੇ ਜਿਹੜੇ ਕੋਸ਼ਿਸ਼ ਕਰਦੇ ਨੇ ਸੱਚ ਦੱਸਣ ਦੀ। ਹਰ ਇੱਕ ਤਰ੍ਹਾਂ ਦੀ ਗੱਲ ਹੁੰਦੀ ਹੈ ਨਾ। ਤੇ ਹੁਣ ਤਾਂ ਇੱਕ ਹੋਰ ਵੀ ਆ ਗਿਆ ਜਿਹੜਾ ਤੁਹਾਨੂੰ ਹੋਰ ਸੱਚ, AI ਆ ਗਿਆ। AI 'ਚ ਕਈ ਵਾਰੀ ਸੱਚ ਲੱਭਣਾ ਔਖਾ ਵੀ ਬੜਾ ਹੋ ਜਾਂਦਾ ਹੈ, ਪਤਾ ਹੀ ਨਹੀਂ ਲੱਗਦਾ ਵੀ ਕਿਹੜਾ ਅਸਲੀ ਹੈ, ਕਿਹੜਾ ਨਹੀਂ। ਆਪਾਂ ਦੇਖਿਆ ਨੀ, ਰਵੀਸ਼ ਕੁਮਾਰ ਦੇ ਨਾਂ ਤੇ ਇੱਕ ਹੋਰ ਹੀ ਚੈਨਲ ਚੱਲ ਪਿਆ। ਹੈਰਾਨੀ ਹੁੰਦੀ ਹੈ, ਬਿਲਕੁਲ ਉਹੋ ਜਿਹਾ ਰਵੀਸ਼ ਕੁਮਾਰ ਦਾ ਸਭ ਕੁਝ ਚੱਲੀ ਜਾਂਦਾ। ਆ ਮੀਡੀਆ ਜੋ ਤੁਸੀਂ ਹੋਰ ਵੀ ਦੇਖਿਆ ਹੋਊਗਾ, ਆ ਜਿਹੜੇ ਵੀ ਆ ਪਪੂਲਰ ਐਂਕਰ ਨੇ, ਉਹਨਾਂ ਨੂੰ ਤੇ ਦਵਾਈਆਂ ਵਾਲੀਆਂ ਕੰਪਨੀ ਨੇ ਆਪਣੀ ਦਵਾਈ ਦੀ AI through ਬਣਾ ਕੇ ਐਡ ਹੀ ਸ਼ੁਰੂ ਕਰਤੀ। ਬਹੁਤ ਕੁਝ ਚੱਲਦਾ ਹੈ। ਤੁਹਾਨੂੰ ਵੀ ਪਿਆਰੇ ਦਰਸ਼ਕੋ, ਇਹ ਸੱਚ ਲੱਭਣ ਲਈ ਹੁਣ ਤਰੱਦਦ ਕਰਨਾ ਪਊ, ਆਪਣੇ ਵਿਵੇਕ ਦਾ ਇਸਤੇਮਾਲ ਕਰਨਾ ਪਊ। ਤੇ ਅਸੀਂ ਕੋਸ਼ਿਸ਼ ਕਰਾਂਗੇ ਜਿਹੜਾ ਇਹ ਮੈਂ ਜਿਹਦਾ ਜ਼ਿਕਰ ਕੀਤਾ ਇਸ ਵੀਡੀਓ ਦੇ ਵਿੱਚ ਕਿ ਤੁਹਾਡੇ ਸਾਹਮਣੇ ਜਿੰਨਾ ਵੀ ਕੋਈ ਕਿਸੇ ਤੇ ਵੀ ਕਿੰਨਾ ਜੇ ਕੋਈ ਜ਼ਿਆਦਤੀ ਹੁੰਦੀ ਹੈ ਪ੍ਰੈਸ ਵਾਲੇ ਤੇ, ਜਾਂ ਪ੍ਰੈਸ ਵਾਲਾ ਕਿਸੇ ਤੇ ਜ਼ਿਆਦਤੀ ਕਰਦਾ ਹੈ, ਉਹਦਾ ਸੱਚ ਤੁਹਾਡੇ ਸਾਹਮਣੇ ਲਿਆ ਕੇ ਰੱਖੀਏ। ਇਹੀ ਜਸਟਿਸ ਰਣਜੀਤ ਸਿੰਘ ਨੇ ਕਿਹਾ, ਇਹੀ ਮੈਂ ਕੱਲ੍ਹ ਪ੍ਰੈਸ ਕਲੱਬ ਦੇ ਵਿੱਚ ਕਿਹਾ ਸੀ। ਔਰ ਪ੍ਰੈਸ ਕਲੱਬ ਦੇ ਜਿਹੜੇ ਚੇਅਰਮੈਨ ਨੇ, ਅੱਜ ਕੱਲ੍ਹ ਪ੍ਰਧਾਨ ਨੇ ਸੌਰਵ ਦੁੱਗਲ, ਉਹਨਾਂ ਦੀ ਅਗਵਾਈ ਦੇ ਵਿੱਚ ਜਾਂ ਰਜਿੰਦਰ ਤੱਗੜ ਜਾਂ ਹੋਰ ਸਾਰਿਆਂ ਦੀ, ਉਹਨਾਂ ਨੂੰ ਸੁਨੇਹਾ ਅਸੀਂ ਦਿੱਤਾ, ਭਾਈ ਅਸੀਂ ਇਹ ਕਰਾਂਗੇ, ਜੇ ਤੁਹਾਨੂੰ ਠੀਕ ਲੱਗਦਾ ਦੇਖ ਲਿਓ। ਤੋ ਬਾਕੀ ਆਪਾਂ ਗੱਲਬਾਤ ਕਰਦੇ ਰਹਾਂਗੇ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।